ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆਓ ਬੈਠੋ ਜੀ, ਆਓ ਆਜੋ।
ਗੁਰਦੇਵ ਸਿੰਘ, ਅਸੀਂ ਬੈਠੇ ਨਹੀਂ ਆਏ, ਤੇਰੇ ਟਰੈਕਟਰ ਦੇ ਛੇ ਕਿਸ਼ਤਾਂ ਟੁੱਟ ਗਈਆਂ।
ਗੁਰਦੇਵ ਸਿੰਘ, ਹਰ ਚੀਜ਼ ਦੀ ਹੱਦ ਹੁੰਦੀ ਆ, ਹੁਣ ਕਿਸ਼ਤਾਂ ਲਾਉਣ ਦਾ ਜੁਗਾੜ ਕਰ ਕੋਈ।
ਇਹ ਨਾ ਹੋਵੇ ਸਾਨੂੰ ਟਰੈਕਟਰ ਦੀ ਸੈਲਫ ਮਾਰਨੀ ਪੈ ਜਾਵੇ।
ਉਹ ਤਾਂ ਜੀ ਮੈਂ ਮੰਨਦਾ ਜੀ, ਉਹ ਪੈਸੇ ਤਾਂ ਤਿਆਰ ਪਏ ਸੀ ਜੀ, ਉਹ ਨਾ ਭਾਣਜੀ ਦਾ ਵਿਆਹ ਆ ਗਿਆ ਜੀ, ਉਹ ਪੈਸਾ ਸਾਰਾ ਉਧਰ ਲੱਗ ਗਿਆ। ਮੈਨੂੰ ਟਾਈਮ ਦਿਓ, ਮੈਂ ਕਰਦਾ ਕੋਈ ਹੀਲਾ ਜੀ।
ਆਹ ਚੱਕ ਸਟੇਟਮੈਂਟ ਤੇ ਕਰ ਇੱਥੇ ਸਾਈਨ।
ਲਓ ਜੀ, ਹਾਂ, ਧੰਨਵਾਦ ਜੀ, ਮੈਂ ਕੋਸ਼ਿਸ਼ ਕਰੂੰਗਾ।
ਜੱਟ ਹੱਸਦਾ ਏ, ਜੱਟ ਜੱਚਦਾ ਏ, ਜੱਟ ਗਾਉਂਦਾ ਏ, ਜੱਟ ਨੱਚਦਾ ਏ। ਕਿੰਜ ਸੀਨਾ ਚੀਰ ਦਿਖਾਵੇ ਕਿ ਜੱਟ ਕਿਹੜੇ ਹਾਲ ਚ ਵਸਦਾ ਏ।
ਕਿਹੜੇ ਚੱਕਰਾਂ 'ਚ ਪਿਆ ਗੁਰਦੇਵ ਸਿਆਂ? ਖੈਰ ਤਾਂ ਹੈ?
ਉਹ ਭਰਾਵਾ, ਜੇ ਖੈਰ ਹੁੰਦੀ ਤਾਂ ਚੱਕਰਾਂ 'ਚ ਪੈਣ ਦੀ ਕੀ ਲੋੜ ਸੀ? ਕਦੇ ਆ ਮਾਮਲੇ ਵਾਲਾ ਚੱਕਰ ਆ ਗਿਆ ਤੇ ਕਦੇ ਇਹਦੀ ਕਿਸ਼ਤਾਂ ਚੱਕਰ ਆ ਗਿਆ।
ਇਹ ਤਾਂ ਸਿੱਧੀ ਸਿਆਪਾ ਚੱਲਦਾ ਹੀ ਰਹਿਣਾ, ਐਵੇਂ ਨਾ ਤੈਨੂੰ ਲਾਇਆ ਕਰ। ਕੋਈ ਮੇਰੇ ਲਾਇਕ ਸੇਵਾ ਹੈ ਤਾਂ ਦੱਸ।
ਬਸ ਇੱਕ ਬੇਨਤੀ ਆ, ਜਿਵੇਂ ਮਰਜ਼ੀ ਕਰ ਵੀ ਬਣ ਕੇ ਆ ਬੈਂਕ ਵਾਲਿਆਂ ਨੂੰ ਤੇ ਮਾਮਲਾ ਵਾਲਿਆਂ ਨੂੰ ਬਸ ਬਾਢੀ ਦਾ ਕਰੋਗਲਾ, ਉਸ ਤੋਂ ਬਾਅਦ ਮੈਂ ਪਾਈ ਪਾਈ ਲਾ ਦੂੰ।
ਨਾ ਬਸ ਇੰਨੀ ਕੀ ਗੱਲ ਹੈ? ਤੂੰ ਯਾਰ ਬੇਫਿਕਰ ਹੋ ਕੇ ਸੌ ਜਾ, ਤੇਰੇ ਮਾਮਲੇ ਤੇ ਬੈਂਕ ਦੀ ਜ਼ਿੰਮੇਵਾਰੀ ਮੇਰੀ। ਹਾਂ, ਹੁਣ ਖੁਸ਼ ਐ?
ਮਹਾ ਜਾਏ ਪਾਕੋ।